ਬਦਾਮ ਬਦੂਮ ਖਰੀਦਣ ਆ ਗਏ ਹਾਂ ਜੀ। ਹੁਣ ਹੁਣ ਆਪਾਂ ਉਹ ਦੁਕਾਨ ਤੇ ਆ ਗਏ ਹਾਂ ਜੀ। ਇੱਕ ਪਾਸਤਾ ਲਿਆ, ਇੱਕ ਆਹ ਗਿਰੀਆਂ ਲਈਆਂ, ਇੱਕ ਆਹ ਲਏ, ਇੱਕ ਆਹ ਵਾਲੇ ਲਏ ਵਾ। ਤੇ
ਆਹ ਦੁਕਾਨ ਤੋਂ ਲਿਆ ਸੀ ਤੀਰਥ ਰਾਮ ਕੰਮ।
ਤੀਰਥ ਰਾਮ ਮੁੰਸ਼ੀ ਰਾਮ ਕਰਿਆਨਾ ਸਟੋਰ।
ਸਾਰੀ ਲਵੋ ਨਾ, ਫੇਰ ਗੱਲ ਬਣਨੀ ਆ।
ਅੱਛਾ
ਉੱਥੋਂ ਸਟਾਰਟਿੰਗ ਤੋਂ ਸਾਰੀ ਲਵੋ।
ਗਾਇਸ, ਹੁਣ ਆਪਾਂ ਆ ਗਏ ਹਾਂ ਜੀ।
ਪੰਜਾਬ ਦੀ ਥੋੜੀ ਲੈਣੀ ਜੇ।
ਗਾਇਸ, ਹੁਣ ਆਪਾਂ ਆਹ ਦੁਕਾਨ ਤੋਂ ਲੈ ਲਏ ਜੀ ਬਦਾਮ ਤੇ ਆਹ ਅੰਕ ਆਹ ਅੰਕਲ ਹੁਣਾਂ ਤੋਂ ਆਪਾਂ ਲਿਆ ਜੀ ਸਮਾਨ। ਤੀਰਥ ਰਾਮ ਮੁੰਸ਼ੀ ਰਾਮ ਕਰਿਆਨਾ ਸਟੋਰ, ਪਾਸਤਾ ਪੂਸਤਾ ਲਿਆ ਵਾ।
ਵਧੀਆ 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 ਜੀ।
ਹੈਲੋ ਅੰਕਲ ਜੀ। ਤੇ ਅੰਕਲ ਹੁਣਾਂ ਨੇ ਦੇਤਾ ਹੈ।
ਦੱਸੋ ਕੋਈ ਕੰਮ।
ਆਪਣਾ ਲੋਕੇਸ਼ਨ ਦੱਸੋ ਇੱਥੋਂ ਦਾ ਅੰਕਲ।
ਰਾਮਬਾਗ ਚੌਂਕ, ਪੁਲਿਸ ਸਟੇਸ਼ਨ।
ਰਾਮਬਾਗ ਚੌਂਕ, ਠੀਕ ਆ। ਅੰਕਲ ਹੁਣਾਂ ਦੱਸਤਾ ਉਹਨਾਂ ਨੂੰ ਲੋਕੇਸ਼ਨ। ਆ ਦੁਕਾਨ ਦਾ ਨਾਮ ਹੈ ਜੀ। ਕਹਿੰਦੇ ਵਿਜ਼ਿਟ ਕਰਿਓ,
ਵਧੀਆ ਡਰਾਈ ਫਰੂਟ, ਸਸਤਾ, ਵਧੀਆ ਕੁਆਲਿਟੀ ਵਧੀਆ ਤੇ ਸਸਤਾ ਤੇ ਵਧੀਆ।
ਕਹਿੰਦੇ ਸਸਤਾ। ਹਾਂ, ਮਿਲਦੇ ਆ ਅੰਕਲ।
ਉਹ ਵੀ ਚਾਟ ਕਰਨਾ।
ਦੱਸ ਦਿਓ, ਹੋਰ ਵੀ ਦੱਸ ਇਹਨਾਂ ਨੂੰ।
ਡਰਾਈ ਫਰੂਟ ਹੁੰਦਾ ਸਾਰਾ ਕੁਝ ਹੀ।
ਸਾਰਾ ਕੁਝ ਹੀ ਆ। ਤੇ ਵਿਜ਼ਿਟ ਕਰਿਓ ਅੰਕਲ ਦੀ ਦੁਕਾਨ ਤੇ। ਚਲੋ ਹੁਣ ਤੁਹਾਨੂੰ ਵਿਖਾਉਂਦੇ ਆ, ਵੇਖੋ ਆਹ ਅੰਦਰ ਵੀ ਵੇਖ ਸਕਦੇ ਜੋ ਅੰਕਲ ਉਹਨਾਂ ਦੀ ਦੁਕਾਨ ਸਾਰੀ।
ਅੰਦਰ ਹੀ ਲੋਕੇਸ਼ਨ, ਦਾਲਾਂ ਦੂਲਾਂ ਸਾਰੀ।
ਆ ਵੇਖੋ, ਚੌਲ ਚੂਲ ਸਾਰਾ ਕੁਝ ਹੀ ਆ। ਤੇ ਆਹ ਦਾਲਾਂ ਹੈ ਜੀ। ਸਸਤਾ ਰੇਟ ਅੰਕਲ?
ਸਸਤਾ ਤੇ ਵਧੀਆ। ਇੱਕ ਵਾਰੀ ਗਾਹਕ ਆਏਗਾ, ਦੁਬਾਰਾ ਵੀ ਆਏਗਾ ਸਾਡੀ ਦੁਕਾਨ ਤੇ।
ਅੰਕਲ ਕਹਿੰਦੇ।
ਸਾਡੀ ਦੁਕਾਨ ਬਹੁਤ ਪੁਰਾਣੀ ਗਈ ਆ।
ਤੇ ਗਾਇਸ,
ਦੁਕਾਨ ਦਾ
ਅੰਕਲ ਦੋ ਇੰਟਰੋਡਕਸ਼ਨ।
ਰੇਟ ਵੀ ਜਾਇਜ਼, ਕੁਆਲਿਟੀ ਵਧੀਆ।
ਅੰਕਲ ਕਹਿੰਦੇ ਰੇਟ ਵੀ ਜਾਇਜ਼ ਤੇ ਕੁਆਲਿਟੀ ਵੀ ਵਧੀਆ। ਤੇ ਆਹ ਵੇਖੋ, ਬੜੀ ਪੁਰਾਣੀ ਦੁਕਾਨ ਆ।
ਬਹੁਤ ਪੁਰਾਣੀ ਦੁਕਾਨ ਹੈਗੀ ਸਾਡੀ, ਪੰਜਾਹ ਸਾਲ ਪੁਰਾਣੀ ਦੁਕਾਨ ਹੈ।
ਪਾਸਤਾ, ਸੇਵੀਆਂ, ਮਕਰੋਨੀ, ਉਹ ਚਨੇ,
ਆ ਵੀ ਦਿਖਾ ਕਾਜੂ।
ਕਾਜੂ ਚਨੇ।
ਕਾਜੂ, ਸਾਰਾ ਕੁਝ ਹੀ ਅੰਕਲ ਹੁਣਾਂ ਦੀ ਦੁਕਾਨ ਤੇ। ਅੰਕਲ ਹੁਣਾਂ ਦੀ ਦੁਕਾਨ ਤੇ ਵਿਜ਼ਿਟ ਜ਼ਰੂਰ ਕਰਿਓ। ਤੇ ਮਿਲਦੇ ਆਂ ਜੀ ਹੁਣ ਤੁਹਾਨੂੰ ਬਾਅਦ ਵਿੱਚ। ਆਪਾਂ ਇਹਨਾਂ ਦੀਦੀ ਹੁਣਾਂ ਤੋਂ ਲੈ ਲਿਆ ਵਾ। ਕੀ ਕੀ ਲਿਆ ਦੀਦੀ ਤੁਹਾਡੇ ਤੋਂ?
ਗਿਰੀਆਂ, ਮਟਰ, ਭੁਜੀਆ ਦਾ ਪੈਕਟ।
ਭੁਜੀਆ ਦਾ ਪੈਕਟ ਆ। ਇਹਨਾਂ ਦੀ ਦੁਕਾਨ ਆ ਜੀ ਦੀਦੀ ਹੁਣਾਂ ਦੀ। ਤੇ ਤੁਹਾਡਾ ਕਿਹੜਾ ਚੈਨਲ ਆ? ਤੁਹਾਡਾ ਕਿਹੜਾ ਚੈਨਲ?
ਨਿਸ਼ਾਨ ਦਾ
ਨਿਸ਼ਾਨ। ਅੱਛਾ ਠੀਕ ਆ। ਗਾਇਸ, ਦੀਦੀ ਹੁਣਾਂ ਦਾ ਚੈਨਲ ਦਾ ਨਾਮ ਇਹ ਆ ਜੀ। ਤੇ ਆਪਾਂ ਇਹਨਾਂ ਤੋਂ ਲੈ ਲਿਆ ਸਮਾਨ। ਇਹ ਵੀ ਪੰਸਾਰੀ ਦੀ ਹੱਟੀ। ਤੇ ਹੁਣ ਆਪਾਂ ਲੈਣ ਲੱਗੇ ਆ ਜੀ, ਇੱਕ ਮਿੰਟ, ਹੁਣ ਆਪਾਂ ਆਏ ਜੀ ਮਟਰ ਲੈਣ। ਇਹ ਆਪਾਂ ਮਠਿਆਈ ਦੀ ਦੁਕਾਨ ਤੇ। ਗਾਇਸ, ਹੁਣ ਆਪਾਂ ਇਹਨਾਂ ਤੋਂ ਲੈਣ ਲੱਗੇ ਜੀ।
ਲਿਫਾਫੇ ਪਾ ਦੋ।
ਆਹ ਸਾਰੀਆਂ ਦੁਕਾਨਾਂ 'ਚ
ਅੱਧਾ ਕਿਲੋ ਆ ਪਿੰਨੀਆਂ ਕਰ ਦੋ।
ਮਟਰ ਲੈ ਲਏ ਆ ਜੀ ਆਪਾਂ ਮਟਰ। ਹੁਣ ਕੀ ਲੈਂਦੇ ਮੰਮੀ?
ਆ ਗੋਲ ਪਿੰਨੀਆਂ ਵੀ ਕਰ ਦੋ ਅੱਧਾ ਕਿਲੋ।
ਗਾਇਸ, ਹੁਣ ਆਪਾਂ ਲੈਣ ਲੱਗੇ ਜੀ, ਆਪਾਂ ਪਿੰਨੀਆਂ ਲੈ ਲਈਆਂ ਜੀ। ਤੇ ਆ ਅੰਕਲ ਨੇ ਦੁਕਾਨ ਤੇ।
ਮੱਠੀ ਤਾਜ਼ੀ ਆ।
ਤੇ ਆ ਜੋ ਸਾਨੂੰ ਉਹ ਨਹੀਂ ਪਸੰਦ ਆਏ, ਆਪਾਂ ਆ ਲੱਗੇ ਲੈਣ। ਤੇ ਆਹ ਆਪਾਂ ਲਏ ਸੀ ਲੱਡੂ, ਆਹ ਬਦਾਨਾ ਹੈ ਜੀ।
ਮਟਰ ਤੇ ਲੱਡੂ ਤੇ ਪਿੰਨੀਆਂ ਲੈ ਲਈਆਂ ਆਪਾਂ ਤੇ ਜਲਜੀਰਾ ਤੇ ਕੋਕਾ ਕੋਲਾ ਲੈ ਲਿਆ। ਮਿਲਦੇ ਹਾਂ ਜੀ ਹੁਣ ਤੁਹਾਨੂੰ ਬਾਅਦ ਵਿੱਚ। ਇਸ ਨਿੰਬੂ ਲੈਂਦੇ ਆ ਜੀ ਆਪਾਂ ਹੁਣ। ਤੇ ਆ ਜੋ ਸਾਰਾ ਹੀ ਸਾਡਾ ਸਾਰਾ ਇੱਥੋਂ ਦਾ ਏਰੀਆ ਜੀ। ਮਿਲਦੇ ਆ ਜੀ ਹੁਣ ਤੁਹਾਨੂੰ। ਵੇਖ ਸਕਦੇ ਜੋ ਜੀ, ਬੜੇ ਮੋਟੇ ਮੋਟੇ ਨਿੰਬੂ ਆ। ਇਹ ਛੋਟੇ, ਆਪਾਂ ਮੋਟੇ ਮੋਟੇ ਲਏ, ਪਰ ਕਹਿੰਦੇ ਹੁੰਦੇ ਨਾ ਮੋਟਿਆਂ ਦਾ ਰਸ ਹੁੰਦਾ ਵਾ, ਬਰੀਕਿਆਂ ਦਾ ਰਸ ਨਹੀਂ ਹੁੰਦਾ। ਮਿਲਦੇ ਆਂ ਜੀ ਗਾਇਸ ਤੁਹਾਨੂੰ ਹੁਣ। ਆਪਾਂ ਸ਼ਾਇਦ ਚੱਲੇ ਰੇੜੀ ਮਾਰਕੀਟ, ਕਿਉਂਕਿ ਆਪਾਂ ਖਾਣੀਆਂ ਸੀ ਚਾਂਪਾਂ, ਬੜੀ ਭੁੱਖ ਲੱਗੀ ਸਾਨੂੰ ਹੁਣ। ਹੁਣ ਆਪਾਂ ਰੇੜੀ ਮਾਰਕੀਟ ਚੱਲੇ ਹਾਂ। ਮਿਲਦੇ ਬੈਕ ਟੂ ਵਲੌਗ ਤੁਹਾਨੂੰ ਹੁਣ ਰੇੜੀ ਮਾਰਕੀਟ ਦੀ ਸ਼ਾਪਿੰਗ ਵੇਖ ਲਓ। ਇੱਕ ਆਪਾਂ ਸਟਾਰਟਰ ਲੈਣ ਆਏ ਸੀ ਤੇ ਉਹਦੇ ਨਾਲ ਆਪਾਂ ਬੜੀ ਸ਼ਾਪਿੰਗ ਕਰ ਲਈ ਆ। ਆਪਾਂ ਜਿੱਥੇ ਚੱਲ ਜਾਈਏ ਫਿਰ ਸ਼ਾਪਿੰਗ ਤੋਂ ਬਿਨਾਂ ਤੇ ਆਉਂਦੇ ਨਹੀਂ ਆ। ਮੈਂ ਪਹਿਲਾਂ ਗੱਡੀ ਮੁੜਾ ਲਾਂ, ਪਾਪਾ ਹੋਣਾ ਬਹਿ ਗਏ ਆ। ਗਾਇਸ, ਗੱਡੀ ਮੋੜ ਲਈ ਆ, ਹੁਣ ਇੰਨੀ ਜ਼ਿਆਦੀ ਕਿ ਭੁੱਖ ਲੱਗੀ ਆ, ਹੁਣ ਕੁਛ ਖਾਣਾ ਆਪਾਂ। ਸ਼ਾਪਿੰਗ ਵੇਖ ਸਕਦੇ ਜੋ ਅੱਜ ਦੀ ਸਾਡੀ। ਇੱਕ ਸਟਾਰਟਰ ਲੈਣ ਦੇ ਚੱਕਰ 'ਚ ਆਪਾਂ ਬੜੀ ਸ਼ਾਪਿੰਗ ਕਰ ਲਈ ਫੇਰ ਖਾਣ ਪੀਣ ਦੀ। ਹੁਣ ਤੁਹਾਨੂੰ ਰਸਤੇ 'ਚ ਮਿਲਾਂਗੇ ਜੀ ਜਾ ਕੇ। ਗਾਇਸ, ਅਸੀਂ ਆ ਗਏ ਜੀ ਰਣਜੀਤ ਐਵੀਨਿਊ ਹੁਣ ਤੇ ਆਪਾਂ ਹੁਣ ਚੱਲ ਗਏ ਹਾਂ ਜੀ ਮੇਨ। ਆਪਾਂ ਰਣਜੀਤ ਐਵਨਿਊ ਦੇ ਵਿੱਚ ਆ ਗਏ ਹਾਂ ਜੀ। ਅੰਦਰ ਰਣਜੀਤ ਐਵਨਿਊ ਕਿੰਨੇ ਕੈਫੇ ਵਾ
ਇੱਦਾਂ ਦੇ ਠੀਕ ਨਹੀਂ ਰਾਤ ਹੋਈ।
ਤੇ ਰਣਜੀਤ ਐਵਨਿਊ ਦਾ ਸਟਾਰਬਕ ਹੈ ਜੀ ਬੜਾ ਵੱਡਾ, ਹਲਦੀਰਾਮ।
ਇਹਨਾਂ ਤੋਂ ਕੋਈ ਹੋ ਕੇ ਜਾਂਦਾ ਨਾ ਇਹਨਾਂ ਤੇ ਆਸ ਨਹੀਂ, ਸਕੂਟਰੀ ਤੇ ਜਾਂ ਮੋਟਰਸਾਈਕਲ ਜਾਵੇ ਬੰਦਾ।
ਉਹ ਉਧਰਲੀ ਸਾਈਡ ਤੇ ਐਕਟਿਵਾ ਤੇ ਜਾਣਾ ਪੈਂਦਾ ਆ।
ਹੂੰ।
ਬੜਾ ਪਾਣੀ ਖਲੋਤਾ ਹੈ ਜੀ ਇੱਧਰ। ਆ ਅੱਗੇ ਹੈਗੇ ਇੱਕ ਸੂਈ ਧਾਗਾ ਇੱਥੇ ਮੇਰੇ ਸਾਹਮਣੇ ਬੁਟੀਕ ਦੀ ਆ, ਬ੍ਰਾਈਡਲ ਵੇਅਰ ਲਹਿੰਗਾ ਲੂੰਗਾ ਵਾਲੀ ਦੁਕਾਨ। ਤੇ
ਬੋਲ ਇਹਨੂੰ ਪੀਣੀ ਆ।
ਗਾਇਸ, ਅਸੀਂ ਹੁਣ ਇੱਥੇ ਰਣਜੀਤ ਐਵਨਿਊ ਆ ਗਏ ਆ ਜੀ। ਇਹ ਅੰਦਰਲੀ ਸਾਈਡ ਆ ਗਈ।
ਮੇਰੇ ਬੰਨੇ ਮੈਂ ਕਿਤੇ ਦਿੱਤਾ।
ਗਾਇਸ, ਮੈਂ ਪਨੀਰ ਮੋਮੋਸ ਲੈ ਲਏ। ਗਾਇਸ, ਆ ਬਾਲਾ ਜੀ ਦੀ ਚਾਂਪ ਖਾਣ ਲੱਗੇ ਆ ਤੇ ਆਜ ਚਟਨੀ। ਹੁਣ ਆਪਾਂ ਖਾਣ ਲੱਗੇ ਜੀ ਮਲਾ ਅਹ ਪਨੀਰ ਮੋਮੋਸ ਤੇ ਉਹ ਬਾਲਾ ਜੀ ਤੋਂ ਚਾਂਪ ਹੋਣ ਸਾਡੀ। ਇਹਨਾਂ ਪਵਨ ਮੋਮੋਸ ਐਂਡ ਕਾਰਨਰ ਤੋਂ ਲਏ ਆਪਾਂ ਆ। ਬਾਕੀ ਰੇੜੀ ਮਾਰਕੀਟ ਵੇਖ ਸਕਦੇ, ਬੜੀ ਵੱਡੀ ਆ ਰੇੜੀ ਮਾਰਕੀਟ।
ਆ ਕੀ ਦਿੰਦੇ?
ਆਪਾਂ ਲੱਗੇ ਜੀ ਚਾਂਪਾਂ ਖਾਣ। ਗਾਇਸ, ਚਾਂਪ ਖਾਣ ਲੱਗੇ ਹੁਣ। ਦੋ ਪਲੇਟਾਂ ਕਰਾ ਲਈ, ਰੁਮਾਲੀ ਰੋਟੀ ਰੋਟੀ ਆਉਂਦੀ ਸਾਡੀ। ਮਿਲਦੇ ਹੁਣ ਤੁਹਾਨੂੰ ਖਾ ਪੀਏ।